ਮੈਂ ਮੀਤ ਹੇਅਰ ਨੂੰ ਵੋਟ ਪਾਈ ਆ, ਉਹਦੇ ਵਾਸਤੇ ਵੋਟ ਮੰਗੀ ਆ, ਕਿਉਂਕਿ ਹੁਣ ਤਾਂ ਮੈਂ ਦੋ ਵਾਰੀ ਮੀਤ ਹੇਅਰ ਕੋਲੇ ਜਾਇਆ ਆ। ਜੇ ਕੋਈ ਬਾਹਰਲਾ ਬੰਦਾ ਜਿੱਤੇ ਜਾਂਦਾ, ਦੋ ਵਾਰੀ ਵੀ ਨਹੀਂ ਸੀ ਮੈਂ ਜਾ ਸਕਦਾ ਉਹਦੇ ਕੋਲੇ। ਸਾਨੂੰ ਐ ਸੀ ਵੀ ਜੇ ਲੋਕਲ ਬੰਦਾ ਆ ਜੇ ਸਾਨੂੰ ਫਾਇਦਾ ਹੋਊ, ਪਰ ਇੰਜ ਲੱਗਦਾ ਉਹਨਾਂ ਦੇ ਕਹੇ ਤੋਂ ਕੰਮ ਹੁੰਦਾ ਨਹੀਂ।
ਨਹੀਂ, ਤੁਸੀਂ ਆਪ ਵੀ ਸੱਤਾ ਦੇ ਵਿੱਚ ਨੁਮਾਇੰਦੇ ਹੋ, ਉਹਦੇ ਵਿੱਚ ਤੁਹਾਡੀ ਸੁਣਵਾਈ ਹੋਈ ਹੈ ਜਾਂ ਨਹੀਂ ਹੋਈ ਇੱਥੇ ਤੱਕ?
ਪਹਿਲਾਂ ਤਾਂ ਮੈਂ ਸੱਤਾ ਦੇ ਵਿੱਚ ਨੁਮਾਇੰਦਾ ਨਹੀਂ, ਮੈਂ ਕਿਤੇ ਆਪ ਪਾਰਟੀ ਜੁਆਇਨ ਨਹੀਂ ਕੀਤੀ।
ਫੋਟੋ ਤੁਹਾਡੀਆਂ ਲੱਗੀ।
ਮੈਂ ਦੱਸਦਾ, ਵਾਰਡਾਂ ਦਾ ਸਰਵੇ ਕਰਾ ਲੈਣਾ ਵੀ ਇੱਕ ਥਾਂ ਤੋਂ ਵੀ ਇੱਕ ਬੰਦਾ ਕਹਿ ਦੇ ਵੀ ਇਹਨਾਂ ਨੇ ਮੇਨ ਹੋਦ ਦੀ ਸਫਾਈ ਕੀਤੀ ਆ ਜਾਂ ਰਿਪੇਅਰ ਕੀਤੀ ਆ ਜਾਂ ਕੋਈ ਢੱਕਣ ਲਾਇਆ ਹੋਦ ਦਾ। ਪਿਛਲੇ 7 ਸਾਲਾਂ ਤੋਂ ਇੱਕ ਥਾਂ ਤੇ ਰਿਪੇਅਰ ਕੀਤੀ, ਉਹ ਵੀ ਗਲਤ ਕਰਿਆ ਏ। ਦੋਨਾਂ ਪਾਸੇ ਮੇਨ ਹੋਦ 8 ਫੁੱਟ ਡੂੰਘਾ ਸੀ ਪਾਈਪ, 3 ਫੁੱਟ ਡੂੰਘਾ ਪਾਏ, ਖੋਲਣ ਦੀ ਥਾਂ ਤੇ ਪਿਛਲੇ 16 ਹੋਦ ਬਲੌਕ ਕਰਿਆ ਏ। ਸੜੀਓ ਆ, ਸਾਲ ਹੋ ਗਿਆ ਜੁਆਇਨ ਕੀਤੇ ਨੂੰ। ਇਹ ਐਂ ਦੱਸਦੇ ਪੁਰਾਣਾ ਸਿਨੇਮਾ ਕਿੱਥੇ ਆ, ਫਰਵਾਹੀ ਬਾਜ਼ਾਰ, ਸਦਰ ਬਾਜ਼ਾਰ ਕਿੱਥੇ ਆ। ਹਰੇਕ ਘਰੋਂ ਲੇਡੀਜ਼ ਨਾਲ ਲੈ ਕੇ, ਹਰੇਕ ਘਰੋਂ ਬੰਦਾ ਨਾਲ ਲੈ ਕੇ 2 ਦਿਨ ਪਹਿਲਾਂ ਤਿਆਰੀ ਕਰਾਂਗੇ। ਔਰ ਅਸੀਂ ਪੱਕੇ ਤੌਰ ਤੇ ਜਿੰਦਾ ਲਾਵਾਂਗੇ ਦਫ਼ਤਰ ਨੂੰ, ਕਿਸੇ ਨੂੰ ਵੜਨ ਨਹੀਂ ਦੇਣਾ। ਕਿਉਂ?
ਵੋਟ ਪਾਏ ਤੁਹਾਨੂੰ?
ਅਫਸੋਸ ਤਾਂ ਗੱਲ ਇਹ ਆ, ਅਫਸੋਸ ਤਾਂ ਗੱਲ ਇਹ ਆ, ਪਿਛਲੇ 7 ਸਾਲਾਂ 'ਚ ਦੋ ਸਰਕਾਰਾਂ, ਤਿੰਨ ਸਰਕਾਰਾਂ ਬਦਲ ਗਈ 8 ਸਾਲਾਂ 'ਚ। ਅਕਾਲੀ ਦਲ ਵੀ ਬਦਲ ਗਈ, ਕਾਂਗਰਸ ਵੀ ਬਦਲ ਗਈ, ਹੁਣ ਆਪ ਵੀ ਆ ਗਈ। ਮੈਂ ਤਾਂ ਪਿਛਲੇ 8 ਸਾਲਾਂ ਦੀ ਗੱਲ ਕਰਦਾ ਵੀ ਕੋਈ ਸੁਣਦਾ ਹੀ ਨਹੀਂ, ਕੋਈ ਸੁਣਦਾ ਹੀ ਨਹੀਂ। ਉਰੇ ਹਿੱਸੇ ਪਾਉਣ ਤੋਂ ਬਗੈਰ ਪਬਲਿਕ ਦਾ ਕਿਸੇ ਨੂੰ ਕੋਈ ਫਿਕਰ ਨਹੀਂ। ਉਹ ਢੱਠੇ ਖੂਹ 'ਚ ਜਾਵੇ। ਹਿੱਸੇ ਪਾਉਣ ਤੋਂ ਬਗੈਰ, ਵੰਡੀਆਂ ਪਾਉਣ ਤੋਂ ਬਗੈਰ, ਜੇਬਾਂ ਭਰਨ ਤੋਂ ਬਗੈਰ ਇਹਨਾਂ ਦਾ ਤਨਖਾਹ 'ਚ ਗੁਜ਼ਾਰਾ ਨਹੀਂ ਹੁੰਦਾ। ਇਹ ਗਰੀਬ ਬੰਦੇ ਆ, ਆਥਣ ਨੂੰ ਇਹਨਾਂ ਨੇ ਵੰਡੀਆਂ ਪਾ ਕੇ ਘਰੇ ਲੈ ਕੇ ਆਉਣੀਆਂ, ਹੋਰ ਕੋਈ ਮਸਲਾ ਨਹੀਂ। ਕੌਂਸਲਰ ਵਾਰਡ, ਆਪਣੇ ਵਾਰਡ ਨੰਬਰ 16 ਤੋਂ ਤੀਸਰੀ ਵਾਰ ਮੈਂ ਮਿਊਨਿਸਪਲ ਕੌਂਸਲਰ ਆ ਕੰਟੀਨਿਊ। ਪਿਛਲੇ 7-8 ਸਾਲਾਂ ਤੋਂ ਮੈਂ ਤਕਰੀਬਨ ਤਿੰਨ ਵਾਰਡਾਂ ਦੇ ਵਿੱਚ ਮਿਊਨਿਸਪਲ ਕਮਿਸ਼ਨ ਦੇ ਤੌਰ ਤੇ ਇਨਵੋਲਵ ਰਿਹਾ। ਉੱਥੇ ਸਾਰੇ ਹੌਦ ਭਰੇ ਹੋਏ ਆ, ਬਲੌਕੇਜ ਸੀਗੀ। ਇਹਨਾਂ ਦੇ ਪਿਛਲੇ 7 ਸਾਲਾਂ ਤੋਂ ਮੈਂ ਮਿੰਨਤਾਂ ਕਰਦਾ ਇਹਨਾਂ ਦੀ ਆ ਵੀ ਤੁਸੀਂ ਮੇਨ ਹੌਦਾਂ ਦੀ ਸਫਾਈ ਕਰਾ ਦਿਓ, ਜਿਹੜੇ ਬਲੌਕੇਜ ਆ ਖੋਲ ਦਿਓ, ਉਹਦੀ ਰਿਪੇਅਰ ਕਰਾ ਦਿਓ। ਰਿਪੇਅਰ ਦਾ ਟੈਂਡਰ ਹੋਇਆ ਪਿਆ ਗਾ, ਏਜੰਸੀ ਕੋਲੇ ਆ। ਉਹਨਾਂ ਨੇ ਆਪਦਾ ਇੱਕ ਉਰੇ ਨਲਾਇਕ ਜਿਹਾ ਬੰਦਾ ਗਾ ਸੁਰਿੰਦਰ, ਉਹ ਬਿਠਾਇਆ ਹੋਇਆ ਗਾ। ਉਹ ਡੱਕਾ ਤੋੜਦਾ ਨਹੀਂ, ਰੁਪਈਏ ਆਪਸ ਵਿੱਚ ਵੰਡ ਲੈਂਦੇ ਆ, ਮਹੀਨਾ ਆਉਣ ਤੇ 2 ਰੁਪਈਏ ਕੈਸ਼ ਕਰਦੇ ਆ। ਇਹਨਾਂ ਨੇ ਇੰਨਾ ਗੰਦ ਪਾਤਾ, ਅਸੀਂ ਉੱਥੇ ਗੰਦ ਦੇ ਵਿੱਚ ਰਹਿੰਦੇ ਆ, ਗਲੀਆਂ ਦੇ ਵਿੱਚ, ਘਰਾਂ ਦੇ ਵਿੱਚ, ਰਸੋਈਆਂ 'ਚ, ਸਾਡੀਆਂ 'ਚ ਸੀਵਰੇਜ ਦਾ ਪਾਣੀ ਤੁਰਿਆ ਫਿਰਦਾ ਗਾ, ਮੱਛਰ ਦੀ ਭਰਮਾਰ ਆ। ਪਿਛਲੇ 7 ਸਾਲਾਂ ਤੋਂ ਇਹ ਇੱਕ ਜਾਂ ਤਿੰਨਾਂ ਵਾਰਡਾਂ ਦਾ ਸਰਵੇ ਕਰਾ ਲੈਣਾ ਵੀ ਇੱਕ ਥਾਂ ਤੋਂ ਵੀ ਇੱਕ ਬੰਦਾ ਕਹਿ ਦੇ ਵੀ ਇਹਨਾਂ ਨੇ ਮੇਨ ਹੋਦ ਦੀ ਸਫਾਈ ਕੀਤੀ ਆ ਜਾਂ ਰਿਪੇਅਰ ਕੀਤੀ ਆ ਜਾਂ ਕੋਈ ਢੱਕਣ ਲਾਇਆ ਹੋਦ ਦਾ। ਪਿਛਲੇ 7 ਸਾਲਾਂ ਤੋਂ ਇੱਕ ਥਾਂ ਤੇ ਰਿਪੇਅਰ ਕੀਤੀ, ਉਹ ਵੀ ਗਲਤ ਕਰਿਆ ਏ। ਦੋਨਾਂ ਪਾਸੇ ਮੇਨ ਹੋਦ 8 ਫੁੱਟ ਡੂੰਘਾ ਸੀ ਪਾਈਪ, 3 ਫੁੱਟ ਡੂੰਘਾ ਪਾਏ, ਖੋਲਣ ਦੀ ਥਾਂ ਤੇ ਪਿਛਲੇ 16 ਹੋਦ ਬਲੌਕ ਕਰਾਏ। ਇਹ ਇੰਜੀਨੀਅਰ ਨੇ 6 ਮਹੀਨੇ ਪਹਿਲਾਂ ਮੈਂ ਆਪਦੇ ਪੱਧਰ ਤੇ ਇੰਤਜ਼ਾਮ ਕਰਤੇ, ਪੰਜੇ ਬਲੋਕੇਜ ਖਲਾਈ ਆਪਦੀ ਲੇਬਰ ਲੈ ਕੇ ਇਹਨਾਂ ਦੀ ਸੁਪਰਵਿਜ਼ਨ 'ਚ। ਇਹਨਾਂ ਦੇ ਅਫਸਰਾਂ ਨੂੰ ਮੈਂ ਆ ਕੇ ਦੱਸਿਆ ਵੀ ਇਹ ਕੰਮ ਤੁਹਾਡਾ ਖਰਚਾ ਮੈਂ ਕਰ ਰਿਹਾ, ਇਹਨਾਂ ਦੇ ਸਿਰ ਤੇ ਜੂੰ ਨਹੀਂ ਸਰਕੀ। ਹੁਣ ਇਦੂ ਪਿੱਛੋਂ ਪਿਛਲੇ 7 ਸਾਲਾਂ 'ਚ ਮਿੰਨਤਾਂ ਤੋਂ ਮੇਰੇ ਕੋਲੇ ਦੋ ਹੀ ਹੱਲ ਸੀ। ਮੈਂ ਐਮਐਲਏ ਕੋਲੇ ਜਾਵਾਂ, ਸਾਡਾ ਨੁਮਾਇੰਦਾ ਐਮਐਲਏ ਮੀਤ ਹੇਅਰ ਜੀ ਕੋਲੇ ਗਿਆ, ਉਹਨਾਂ ਨੇ ਫੋਨ ਕਰਤਾ, ਕਹਿੰਦੇ 3 ਦਿਨ ਦੇ ਦਿਓ, 4 ਮਹੀਨੇ ਲੰਘ ਗਏ। ਹੁਣ ਸਾਡੇ ਐਮਐਲਏ ਐਮਪੀ ਬਣ ਗਏ ਮੀਤ ਹੇਅਰ ਜੀ, ਉਹਨਾਂ ਕੋਲੇ ਫੇਰ ਗਿਆ, ਉਹਨਾਂ ਨੇ ਆਪ ਫੋਨ ਕੀਤਾ, ਆਪਣੇ ਪੀਏ ਦੀ ਡਿਊਟੀ ਲਈ। 10 ਦਿਨ ਪਹਿਲਾਂ ਇਹਨਾਂ ਦੇ ਨਲਾਇਕ ਆ ਜਿਹੜਾ ਸੁਰਿੰਦਰ, ਕਰਪਟ ਬੰਦਾ ਸਿਰੇ ਦਾ, ਏਜੰਸੀ ਨੇ ਬਿਠਾਇਆ ਹੋਇਆ ਉਰੇ ਤੇ ਕਮਾਊ ਪੁੱਤਾ ਏਜੰਸੀ ਦਾ, ਉਹਨੇ ਉੱਥੇ ਬੁਲਾਇਆ, ਕਹਿੰਦਾ ਜੀ 3 ਦਿਨ ਦੇ ਦਿਓ, ਫਿਰ 10 ਦਿਨ ਹੋ ਗਏ। ਸਾਡੇ ਘਰਾਂ 'ਚ ਸੀਵਰੇਜ ਦਾ ਪਾਣੀ, ਮੱਛਰ ਤੁਰਿਆ ਫਿਰਦਾ ਗਾ। ਅਸੀਂ ਇਹਨਾਂ ਨੂੰ ਬਿੱਲ ਦਿੰਦੇ ਆ, ਸਭ ਕੁਝ ਦਿੰਦੇ ਆ ਗੌਰਮੈਂਟ ਦੇ ਕਾਨੂੰਨ ਦੇ ਮੁਤਾਬਕ, ਰੇਟਾਂ ਦੇ ਮੁਤਾਬਕ, ਪਰ ਇਹਨਾਂ ਦੇ ਜਿਹੜੇ ਉਰੇ ਅਫਸਰ ਆ, ਇਹਨਾਂ ਦੇ ਮੂੰਹ ਤੇ ਜੂੰ ਨਹੀਂ ਸਰਕਦੀ। ਜਿਹੜਾ ਲੈ ਐਸਡੀਓ ਆ, ਸਾਲ ਹੋ ਗਿਆ ਜੁਆਇਨ ਕੀਤੇ ਨੂੰ, ਇਹ ਐਂ ਦੱਸਦੇ ਪੁਰਾਣਾ ਸਿਨੇਮਾ ਕਿੱਥੇ ਆ, ਫਰਵਾਹੀ ਬਾਜ਼ਾਰ ਸਦਰ ਬਾਜ਼ਾਰ ਕਿੱਥੇ ਆ। ਕਿਉਂ? ਉਰੇ ਸਿਰਫ ਬਿੱਲ ਪਾਉਣ ਆਉਂਦੇ ਆ, ਤਨਖਾਹ ਲੈਣ ਆਉਂਦੇ ਆ, ਲੱਖਾਂ ਰੁਪਏ ਦੇ ਬੋਕ ਬੰਨੇ ਆ, ਸਾਡੇ ਟੈਕਸ ਦੇ ਵਿੱਚੋਂ ਤਨਖਾਹਾਂ ਮਿਲਦੇ ਆ, ਡੱਕਾ ਇਹ ਤੋੜਦੇ ਨਹੀਂ। ਮੇਰੀ ਮੰਗ ਆ ਵੀ ਜਿਹੜਾ ਐਸਡੀਓ ਆ ਉਰੇ, ਉਹਨੂੰ ਬਦਲੀ ਨਾ ਉਹਦੀ ਕੀਤੀ ਜਾਵੇ, ਬਦਲੀ ਆ ਫਿਰ ਉੱਥੇ ਆ ਕੇ ਗੰਦ ਪਾ ਦੂਗਾ ਜਿੱਥੇ ਜਾਊਗਾ। ਵੀ ਇਹਨੂੰ ਸਸਪੈਂਡ ਕੀਤਾ ਜਾਵੇ, ਟਰਮੀਨੇਟ ਕੀਤਾ ਜਾਵੇ। ਜੇ ਸਾਡੀ ਮੰਗ ਜਲਦੀ ਸਾਡੇ ਵਾਰਡ ਦੀ ਸਫਾਈ ਨਾ ਕਰਾਈ ਗਈ ਮੇਨ ਅਹੁਦਾ ਦੀ, ਨੌਬਤ ਉਰੋਂ ਤੱਕ ਵੀ ਆ ਸਕਦੀ ਆ। ਅੱਜ ਅਸੀਂ ਇਕੱਲੇ ਬੰਦੇ ਆਏ ਆ, ਹਰੇਕ ਘਰੋਂ ਲੇਡੀਜ਼ ਨਾਲ ਲੈ ਕੇ, ਹਰੇਕ ਘਰੋਂ ਬੰਦਾ ਨਾਲ ਲੈ ਕੇ 2 ਦਿਨ ਪਹਿਲਾਂ ਤਿਆਰੀ ਕਰਾਂਗੇ। ਉਰੇ ਅਸੀਂ ਪੱਕੇ ਤੌਰ ਤੇ ਜਿੰਦਾ ਲਾਵਾਂਗੇ ਦਫ਼ਤਰ ਨੂੰ, ਕਿਸੇ ਨੂੰ ਵੜਨ ਨਹੀਂ ਦੇਣਾ। ਕਿਉਂ ਅਸੀਂ ਇਹਨਾਂ ਤੋਂ ਕਰਾਉਣਾ ਕੀ, ਇਹਦੋਂ ਕੰਮ ਤਾਂ ਇਹਨਾਂ ਨੇ ਕਰਨਾ ਹੈ।
ਅੱਜ ਤੁਸੀਂ ਐਕਸੀਅਨ ਸਾਹਿਬ ਨੂੰ ਮਿਲੇ ਹੋ, ਕੀ ਕਿਹਾ ਉਹਨਾਂ ਨੇ?
ਐਕਸ਼ਨ ਸਾਹਿਬ ਨੇ ਸਾਡੇ ਕੋਲੋਂ ਹਫਤਾ ਮੰਗਿਆ, ਅਸੀਂ ਹਫਤੇ ਦੀ ਥਾਂ ਤੇ 10 ਦਿਨ ਦਿੱਤੇ ਆ। ਉਹ ਕਹਿੰਦੇ ਟੈਂਡਰ ਹੋ ਗਿਆ, ਹਫਤੇ ਦੇ ਵਿੱਚ ਵਿੱਚ ਮੈਂ ਤੁਹਾਡੇ ਵਾਰਡ ਦੀ ਸਫਾਈ ਕਰਵਾ ਦੂੰਗਾ। ਜੇ ਇਹਨਾਂ ਨੇ ਸਫਾਈ ਕਰਵਾਤੀ, ਹਫਤਾ ਦਾ ਹੁਣ ਅਸੀਂ ਇੰਤਜ਼ਾਰ ਕਰਾਂਗੇ, ਕਮਿਟਮੈਂਟ ਆ ਸਾਡੀ। ਜੇ ਹਫਤੇ ਦੇ ਵਿੱਚੋਂ ਹਫਤੇ ਮਗਰੋਂ ਇਹ ਕੰਮ ਨਾ ਹੋਇਆ, ਫਿਰ ਅਸੀਂ ਦਫ਼ਤਰ ਨੂੰ ਜਿੰਦਾ ਲਾਉਣ ਲਈ ਮਜਬੂਰ ਵੀ ਹੋਵਾਂ। ਕਿਉਂ ਕਰੋੜਾਂ ਰੁਪਏ ਦੀ ਥਾਂ ਬਿਲਡਿੰਗ ਆ, ਕਰੋੜਾਂ ਰੁਪਏ ਸੈਲਰੀ ਲੈਂਦੇ, ਇਹਨਾਂ ਤੋਂ ਕਰਾਉਣਾ ਕੀ ਆ? ਜੋ ਕੰਮ ਤਾਂ ਅਸੀਂ ਆਪਦੇ ਪੱਧਰ ਤੇ ਕਰਾਉਣਾ, ਫਿਰ ਅਸੀਂ ਦਸੀ ਦਸੀ ਆਪਦੇ ਕੋਲੋਂ ਨਹੀਂ ਪਾ ਕੇ ਕਰਵਾ ਲਾਂਗੇ। ਪਹਿਲਾਂ ਵੀ ਰਿਪੇਅਰ ਕਰਵਾਈ ਆ, ਹੁਣ ਕਰਵਾ ਲਾਂਗੇ ਦਸੀ ਦਸੀ ਆਪਦੇ ਕੋਲੋਂ।
ਨਹੀਂ, ਤੁਸੀਂ ਆਪ ਵੀ ਸੱਤਾ ਦੇ ਵਿੱਚ ਨੁਮਾਇੰਦੇ ਹੋ, ਉਹਦੇ ਵਿੱਚ ਤੁਹਾਡੀ ਸੁਣਵਾਈ ਹੋਈ ਹੈ ਜਾਂ ਨਹੀਂ ਹੋਈ ਇੱਥੇ ਤੱਕ?
ਪਹਿਲਾਂ ਤਾਂ ਮੈਂ ਸੱਤਾ ਦੇ ਵਿੱਚ ਨੁਮਾਇੰਦਾ ਨਹੀਂ, ਮੈਂ ਕਿਤੇ ਆਪ ਪਾਰਟੀ ਜੁਆਇਨ ਨਹੀਂ ਕੀਤੀ।
ਫੋਟੋ ਤੁਹਾਡੀਆਂ ਲੱਗੀਆਂ।
ਮੈਂ ਦੱਸਦਾ, ਫੋਟੋਆਂ ਤਾਂ ਅੱਧੇ ਬਰਨਾਲੇ ਦੀਆਂ ਲੱਗੀਆਂ ਹੋਈਆਂ ਨੇ। ਮੈਂ ਕਿਤੇ ਆਪ ਪਾਰਟੀ ਜੁਆਇਨ ਨਹੀਂ ਕੀਤੀ। ਮੈਂ ਮੀਤ ਹੇਅਰ ਨੂੰ ਵੋਟ ਪਾਈ ਆ, ਉਹਦੇ ਵਾਸਤੇ ਵੋਟ ਮੰਗੀ ਆ, ਕਿਉਂਕਿ ਹੁਣ ਤਾਂ ਮੈਂ ਦੋ ਵਾਰੀ ਮੀਤ ਹੇਅਰ ਕੋਲੇ ਜਾਇਆ, ਜੇ ਕੋਈ ਬਾਹਰਲਾ ਬੰਦਾ ਜਿੱਤੇ ਜਾਂਦਾ ਦੋ ਵਾਰੀ ਵੀ ਨਹੀਂ ਸੀ ਮੈਂ ਜਾ ਸਕਦਾ ਉਹਦੇ ਕੋਲੇ। ਸਾਨੂੰ ਐ ਸੀ ਵੀ ਜੇ ਲੋਕਲ ਬੰਦਾ ਆ ਜੇ ਸਾਨੂੰ ਫਾਇਦਾ ਹੋਊ, ਪਰ ਇੰਜ ਲੱਗਦਾ ਉਹਨਾਂ ਦੇ ਕਹੇ ਤੋਂ ਕੰਮ ਹੁੰਦਾ ਨਹੀਂ।
ਇਹ ਮੰਨਦੇ ਹੋ ਇਹ ਗੱਲ ਨੂੰ ਤੁਸੀਂ?
ਆਹ ਦੇਖੋ ਖੜੇ ਤਾਂ ਹੈਗੇ ਆ। ਨਹੀਂ, ਨਾਅਰੇਬਾਜ਼ੀ ਕਰਨ ਨੂੰ ਕਿਹਦਾ ਜੀ ਕਰਦਾਗਾ? ਮੁਰਦਾਬਾਦ ਕਰਨ ਨੂੰ ਜਿਹਦਾ ਕੀ, ਕੰਮ ਛੱਡਣ ਨੂੰ ਕਿਹਦਾ ਜੀ ਕਰਦਾਗਾ?
ਲੋੜ ਹੀ ਨਹੀਂ ਸੀ ਸਾਨੂੰ।
ਇਹ ਮੰਨਣ ਨਾਲ ਤਾਂ ਗੱਲ ਹੀ ਨਹੀਂ ਰਹੀ, ਇਹ ਤਾਂ ਪ੍ਰਤੱਖ ਅਸੀਂ ਖੜੇ ਆ। ਅਸੀਂ ਮੁੱਕਰ ਵੀ ਕਿਵੇਂ ਜਾਵਾਂਗੇ ਵੀ ਹੁਣ ਤਾਂ ਕੰਮ ਹੁੰਦਾ ਹੀ ਨਹੀਂ ਆ ਖੜੇ।
ਫਿਰ ਅਫਸੋਸ ਹੋਇਆ ਜੀ ਵੋਟ ਪਾਏ ਦਾ ਤੁਹਾਨੂੰ?
ਅਫਸੋਸ ਤਾਂ ਗੱਲ ਇਹ ਆ, ਅਫਸੋਸ ਤਾਂ ਗੱਲ ਇਹ ਆ, ਪਿਛਲੇ 7 ਸਾਲਾਂ 'ਚ ਦੋ ਸਰਕਾਰਾਂ, ਤਿੰਨ ਸਰਕਾਰਾਂ ਬਦਲ ਗਈ 8 ਸਾਲਾਂ 'ਚ। ਅਕਾਲੀ ਦਲ ਵੀ ਬਦਲ ਗਈ, ਕਾਂਗਰਸ ਵੀ ਬਦਲ ਗਈ, ਹੁਣ ਆਪ ਵੀ ਆ ਗਈ। ਮੈਂ ਤਾਂ ਪਿਛਲੇ 8 ਸਾਲਾਂ ਦੀ ਗੱਲ ਕਰਦਾ ਵੀ ਕੋਈ ਸੁਣਦਾ ਹੀ ਨਹੀਂ, ਕੋਈ ਸੁਣਦਾ ਹੀ ਨਹੀਂ। ਉਰੇ ਹਿੱਸੇ ਪਾਉਣ ਤੋਂ ਬਗੈਰ ਪਬਲਿਕ ਦਾ ਕਿਸੇ ਨੂੰ ਕੋਈ ਫਿਕਰ ਨਹੀਂ, ਉਹ ਢੱਠੇ ਖੂਹ 'ਚ ਜਾਵੇ। ਹਿੱਸੇ ਪਾਉਣ ਤੋਂ ਬਗੈਰ, ਵੰਡੀਆਂ ਪਾਉਣ ਤੋਂ ਬਗੈਰ, ਜੇਬਾਂ ਭਰਨ ਤੋਂ ਬਗੈਰ ਇਹਨਾਂ ਦਾ ਤਨਖਾਹ 'ਚ ਗੁਜ਼ਾਰਾ ਨਹੀਂ ਹੁੰਦਾ। ਇਹ ਗਰੀਬ ਬੰਦੇ ਆ, ਹੱਥ ਨੂੰ ਇਹਨਾਂ ਨੇ ਵੰਡੀਆਂ ਪਾ ਕੇ ਘਰੇ ਲੈ ਕੇ ਆਉਣੀਆਂ, ਹੋਰ ਕੋਈ ਮਸਲਾ ਨਹੀਂ। ਪਰ ਪਬਲਿਕ ਦੀ ਬਰਦਾਸ਼ਤ ਦੀ ਹੱਦ ਹੁੰਦੀ ਆ, ਉਹ ਹੱਦ ਹੋ ਗਈ ਹੁਣ। ਅੱਜ ਸਾਨੂੰ ਸੜਕਾਂ ਤੇ ਆਉਣਾ ਪੈ ਗਿਆ। ਸਾਨੂੰ ਉਮੀਦ ਆ ਪ੍ਰਸ਼ਾਸਨ, ਡੀਸੀ, ਪੰਜਾਬ ਦੇ ਨੁਮਾਇੰਦੇ, ਸਰਕਾਰੀ ਅਫਸਰਾਂ ਤੱਕ ਸਾਡੀ ਗੱਲ ਜਾਊ, ਸ਼ਾਇਦ ਸਾਡਾ ਹੱਲ ਹੋ ਜੇ। ਜੇ ਹੱਲ ਨਾ ਹੋਇਆ ਫਿਰ ਅਸੀਂ ਇਹ ਦਫ਼ਤਰ ਨੂੰ ਜਿੰਦਾ ਲਾਵਾਂਗੇ।
ਤੁਸੀਂ ਅਕਾਲੀ ਸਰਕਾਰ ਵੇਲੇ ਵੀ ਰਹੇ ਹੋ, ਕਾਂਗਰਸੀ ਸਰਕਾਰ ਵੇਲੇ ਵੀ ਰਹੇ ਹੋ, ਹੁਣ ਤੁਸੀਂ ਕਿਹਾ ਮੈਂ ਆਪ ਨੂੰ ਹੀ ਵੋਟ ਪਾਈ ਹੈ, ਇਹਨਾਂ 'ਚ ਫਰਕ ਕੀ ਨਜ਼ਰ ਆਇਆ ਸੀ?
ਹਾਂਜੀ, ਇਹਨਾਂ ਦੇ ਵਿੱਚੋਂ ਕੋਈ ਫਰਕ ਨਹੀਂ। ਇਹਨਾਂ ਦੇ ਵਿੱਚੋਂ ਇੱਕੋ ਫਰਕ ਆ, ਜਿਹੜਾ ਸਾਡਾ ਐਮਪੀ ਆ ਉਹ ਹਫਤੇ ਦੇ ਵਿੱਚ ਬਰਨਾਲੇ ਆਉਂਦਾ ਗਾ, ਹਫਤੇ 'ਚ 2 ਦਿਨ ਆ ਜੇ, 3 ਦਿਨ ਆ ਜੇ। ਅਸੀਂ ਉਹ ਤੋਂ ਫੋਨ ਕਰਾ ਕੇ ਉਹਦੇ ਕੋਲੋਂ ਧਰਵਾਸ ਲੈ ਕੇ ਵੀ ਸਾਡਾ ਕੰਮ ਹੋ ਜਾਊਗਾ, ਅਸੀਂ ਆਪਦੇ ਘਰੇ ਆ ਜਾਂਦੇ ਆ। ਉਹ ਜਿਹੜੇ ਪਹਿਲੇ ਸੀ ਉਹ ਸਾਨੂੰ ਮਿਲਦੇ ਹੀ ਨਹੀਂ ਸੀ, ਉਹ ਸਾਨੂੰ ਮਿਲਦੇ ਨਹੀਂ ਸੀ। ਉਹ ਸਾਨੂੰ ਸਿਰਫ ਵੋਟਾਂ ਤੋਂ ਮਹੀਨਾ ਪਹਿਲਾਂ ਮਿਲਦੇ ਸੀ, ਉਦੋਂ ਤਾੜੀ ਮਾਰ ਕੇ ਵੋਟ ਲੈਣ ਆਉਂਦੇ ਸੀ, ਹੋਰ ਕੋਈ ਗੱਲ ਨਹੀਂ। ਆਹ ਫਰਕ ਆ।
ਦੇਖੋ, ਮੇਰੀ ਨੌਲੇਜ, ਮੇਰਾ ਨਾਮ ਰਾਹੁਲ ਕੌਸ਼ਲ ਹੈ, ਮੈਂ ਕਾਰਜਕਾਰੀ engineer Punjab Water Supply Sewerage Board Barnala.
ਸਰ, ਕੀ ਨਾਮ ਹੈ ਜੀ?
ਜਿਹੜੀ ਇਹ 16 ਨੰਬਰ ਵਾਰਡ ਦੀ ਕੰਪਲੇਂਟ ਹੈ, ਮੇਰੇ ਕੋਲ ਪਹਿਲੀ ਵਾਰੀ ਆਈ ਹੈ ਜੀ। ਮੇਰੇ ਕੋਲ ਪਹਿਲੀ ਵਾਰੀ ਐਮਸੀ ਸਾਹਿਬ ਆਏ ਨੇ ਤੇ ਉਹਨਾਂ ਨੇ ਦੱਸਿਆ ਹੈ ਕਿ ਉੱਥੇ ਪ੍ਰੋਬਲਮ ਹੈਗੀ ਹੈ ਕਿ ਮੇਨ ਹੋਲ ਦੀ ਸਫਾਈ ਹੋਣੇ ਵਾਲੀ ਹੈ ਤੇ ਕੁਝ ਲਾਈਨਾਂ ਰਿਪਲੇਸ ਹੋਣੇ ਵਾਲੀ ਹੈਗੀਆਂ। ਤੇ ਉਹਦੇ ਵਾਸਤੇ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਜਿਹੜਾ ਸ਼ਹਿਰ ਦੇ ਵਿੱਚ ਮੇਨ ਸੀਵਰ ਦੀ ਸਫਾਈ ਦਾ ਕੰਮ ਕੱਲ੍ਹ ਰਾਤ ਸ਼ੁਰੂ ਹੋ ਗਿਆ ਤੇ ਉਹਨੂੰ ਕੰਪਲੀਟ ਹੋਣ ਨੂੰ 2 ਤੋਂ 3 ਮਹੀਨੇ ਲੱਗਣਗੇ। ਬਾਕੀ ਫੋਰ ਟੈਂਪਰੇਰੀ ਰਿਲੀਫ ਇਹਨਾਂ ਨੂੰ ਅਸੀਂ ਅਸ਼ੋਰ ਕੀਤਾ ਕਿ 10 ਦਿਨਾਂ ਦੇ ਵਿੱਚ ਉਹ ਵਾਰਡ ਦੇ ਵਿੱਚ ਜੋ ਵੀ ਪ੍ਰੋਬਲਮ ਹੈ, ਉਹਨੂੰ ਅਸੀਂ ਪ੍ਰਾਇਰਟੀ 'ਤੇ ਹੱਲ ਕਰਾਵਾਂਗੇ ਤੇ ਬਾਕੀ ਅਗਰ ਕੋਈ ਪਾਈਪਲਾਈਨ ਬਦਲਣ ਵਾਲੀ ਹੈ, ਉਹਨੂੰ ਆਪਾਂ 20 ਤਰੀਕ ਤੋਂ ਬਾਅਦ ਉਹ ਵੀ ਕੰਮ ਸ਼ੁਰੂ ਹੋ ਜਾਏਗਾ।
ਸਰ, ਅਮਲੀ ਹੁਣ ਆਰਡਰ ਕੀ ਦਿੱਤੇ ਗਏ ਆ ਜੀ ਨਾਲ ਦੀ ਨਾਲ?
ਇਹੀ ਕਿ ਅਸ਼ੋਰੈਂਸ ਦਿੱਤੀ ਗਈ ਹੈ, ਵਿਦਇਨ 10 ਡੇਜ਼ ਜਿਹੜੀ ਅਸੀਂ ਟੈਂਪਰੇਰੀ ਰਿਲੀਫ ਕਰਕੇ ਜਿਹੜੀ ਪਾਣੀ ਖੜਿਆ ਉਹਨੂੰ ਸਫਾਈ ਕਰਾ ਦਾਂਗੇ ਉਹਨਾਂ ਦੀ। ਜੋ ਵੀ ਪੰਜ ਮੈਨ ਉਹਨਾਂ ਨੇ ਦੱਸਿਆ ਸਪੈਸ਼ਲੀ, ਉਹ ਸਾਫ਼ ਸਾਫ਼ ਕਰਾ ਦਾਂਗੇ।
ਨਹੀਂ ਸਾਰੇ, ਇੰਨੀ ਨੌਬਤ ਕਿਉਂ ਆਈ ਕਿ ਸਾਰੇ ਐਮਸੀ ਨੂੰ ਮਿਲ ਕੇ ਆਉਣਾ ਪਿਆ ਇੱਥੇ? ਮਤਲਬ ਕਿ ਆਪਣੇ ਜੀ ਕੰਮ ਨਹੀਂ ਕਰ ਰਹੇ ਜਿਹੜੇ?
ਨਹੀਂ, ਕੰਮ ਤਾਂ ਚੱਲ ਰਿਹਾ। ਹੁਣ ਦੇਖੋ, ਮੇਰੇ ਕੋਲ ਪਹਿਲੀ ਵਾਰ ਪਤਾ ਲੱਗਿਆ, ਹੁਣ ਮੇਰੇ ਕੋਲ ਨਹੀਂ ਨੌਲੇਜ ਆਈ ਕਿ ਐਡੀ ਕੋਈ ਦਿੱਕਤ ਆਉਂਦੀ ਹੈ। ਮੇਰੇ ਕੋਲ ਜੋ ਵੀ ਬੰਦਾ ਆਉਂਦਾ, ਆਪਾਂ ਪ੍ਰਾਇਓਰਟੀ ਤੇ ਸੋਲਵ ਕਰਾਉਂਦੇ ਹਾਂ।
ਨਹੀਂ, ਜਿਵੇਂ ਮਤਲਬ ਪੁਰਾਣੇ ਐਮਸੀ ਹੈ, ਠੀਕ ਹੈ ਨਾ ਗੱਲ, ਉਹਨਾਂ ਨੇ ਕੰਪਲੀਟ ਕੀਤੀ ਹੈ ਕਿ ਹਲੇ ਤੱਕ ਇਹ ਵੀ ਨਹੀਂ ਦੱਸਿਆ ਕਿ ਐਕਸੀਅਨ ਸਾਹਿਬ ਇੱਥੇ ਬੈਠਦੇ ਜੇਈਆਂ ਨੇ ਜਾਂ
ਨਹੀਂ, ਦੇਖੋ, ਉਹ ਤਾਂ ਉਹਨਾਂ ਨੂੰ ਵੀ ਨਹੀਂ, ਇਹ ਸਾਡੀ ਐਕਚੁਅਲੀ ਡਿਵੀਜ਼ਨ ਸੰਗਰੂਰ ਤੋਂ ਸ਼ਿਫਟ ਹੋ ਕੇ ਬਰਨਾਲੇ ਹੁਣ ਆਈ ਹੈ, ਤਾਂ ਇਹਨਾਂ ਨੂੰ ਨਹੀਂ ਪਤਾ ਸੀ ਕਿਸੇ ਬੰਦੇ ਨੂੰ, ਨਾ ਐਮਸੀਜ਼ ਨੂੰ ਹਾਲੇ ਨਹੀਂ ਪਤਾ ਕਈਆਂ ਨੂੰ। ਬਾਕੀ ਮੈਨੂੰ ਮਿਲ ਕੇ ਜਾਂਦੇ, ਇਹਨਾਂ ਨੂੰ ਨਹੀਂ ਪਤਾ ਸੀ, ਹੁਣ ਮੇਰੇ ਕੋਲ ਆਏ।
ਐਸਡੀਓ ਸਾਹਿਬ ਤੇ ਬਲੇਮ ਲਾ ਰਹੇ ਵੀ ਇਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ।
ਨਹੀਂ, ਚਲੋ ਐਸਡੀਓ ਸਾਹਿਬ, ਦੇਖੋ, ਆਪਾਂ ਕੰਮ ਤਾਂ ਕਰਦੇ ਹਾਂ ਪ੍ਰਾਇਓਰਟੀ ਦੇ, ਬਾਕੀ ਅਗਰ ਕੋਈ ਇਹੋ ਜਿਹੀ ਹੈਗੀ, ਆਪਾਂ ਡਿਪਾਰਟਮੈਂਟ ਲੈਵਲ ਤੇ ਇਹਨੂੰ ਸੌਰਟ ਆਊਟ ਕਰਾਵਾਂਗੇ, ਕੋਈ ਇਸ਼ੂ।
ਸਰ, ਜਿਸ ਤਰ੍ਹਾਂ ਦੇਖਿਆ ਜਾਵੇ ਸਾਰੇ ਬਰਨਾਲੇ ਦਾ ਹੀ ਆਹੀ ਹਾਲ ਹੈ, ਥੋੜ੍ਹਾ ਜਿਹਾ ਮੀਂਹ ਪੈ ਜਾਂਦਾ, ਸਾਰਾ ਬਰਨਾਲਾ ਹੀ
ਦੇਖੋ, ਮੈਂ ਬਰਸਾਤ ਦੀ ਗੱਲ ਦੱਸਦਾ, ਮੀਂਹ ਦੇ ਪਾਣੀ ਨਾਲ ਜਿਹੜਾ ਸਾਡਾ ਅਸੀਂ ਸੀਵਰ ਲਾਉਂਦੇ ਹਾਂ, ਉਹ ਸੈਂਟਰੀ ਸੀਵਰ ਹੁੰਦਾ, ਉਹ ਸਿਰਫ ਘਰਾਂ ਦੇ ਪਾਣੀ ਵਾਸਤੇ ਹੁੰਦਾ ਹੈ। ਹੁਣ ਕਿਤੇ ਅਗਰ ਇਲੀਗਲ ਆਪਾਂ ਬਰਸਾਤੀ ਪਾਣੀ ਵਿੱਚ ਪਾ ਤਿਆ, ਉਹ ਫਿਰ ਗਲਤ ਹੈਗਾ। ਅਗਰ ਕੋਈ ਬਰਸਾਤੀ ਪਾਣੀ, ਬਰਸਾਤੀ ਪਾਣੀ ਦਾ ਸਿਸਟਮ ਹੀ ਬਿਲਕੁਲ ਅੱਡ ਹੁੰਦਾ ਹੈ। ਅਗਰ ਆਪਾਂ ਸੈਂਟਰ ਦੇ ਵਿੱਚ ਬਰਸਾਤੀ ਪਾਣੀ ਪਵਾਵਾਂਗੇ, ਉਹ ਫਿਰ ਨਿਕਲਣ ਨੂੰ ਟਾਈਮ ਤਾਂ ਲੱਗੇਗਾ ਹੀ ਹੈ।
ਸਰ, ਇੱਕ ਨਾ ਸੇਖਾ ਰੋਡ 5 ਨੰਬਰ ਗਲੀ ਤੇ ਹਰ ਦਿਨ ਪ੍ਰੋਬਲਮ ਰਹਿੰਦੀ ਹੈ, ਦੂਸਰੇ ਦਿਨ।
ਨਹੀਂ, ਉਹ ਮੈਂ ਦੱਸਿਆ ਤੁਹਾਨੂੰ ਕਿ ਟੈਂਡਰ ਜਿਹੜਾ ਸਾਡਾ ਮੇਨ ਸੀਵਰ ਦੀ ਸਫਾਈ ਦਾ ਟੈਂਡਰ ਲੱਗ ਗਿਆ। ਜਦੋਂ ਸੀਵਰ ਦੀ ਮੇਨ ਸੀਵਰ ਦੀ ਸਫਾਈ ਹੋ ਜਾਏਗੀ, ਜਿਹੜੀ ਬ੍ਰਾਂਚ ਲਾਈਨ ਆਟੋਮੈਟਿਕਲੀ ਆਪਣੀ ਕਲੀਅਰ ਹੋ ਜਾਣੀ।
ਸਰ, ਨਾਲੇ
ਇਸ ਤਰ੍ਹਾਂ ਹੀ ਇਸੇ ਤਰੀਕੇ ਨਾਲ ਗਲੀ ਨੰਬਰ 4 ਦੇ ਵਿੱਚ ਵਾਲੀ ਪਈ ਹੈ ਉੱਥੇ ਮਤਲਬ ਕਿ ਪਿਛਲੇ 10 ਸਾਲਾਂ ਤੋਂ ਦੇਖਦੇ ਆ ਰਹੇ ਹਾਂ, ਉਹ ਜਿਹੜੀ ਗੰਦਗੀ ਹੈ ਉਸ ਤਰ੍ਹਾਂ ਹੀ।
ਹਾਂਜੀ, ਹਾਂਜੀ, ਸੇਮ। ਹਾਂ, ਉਸੇ ਕਰਕੇ ਅਸੀਂ ਸਪੈਸ਼ਲ ਐਸਟੀਮੇਟ ਬਣਾ ਕੇ ਐਮਸੀ ਨੂੰ ਸਬਮਿਟ ਕੀਤਾ ਤੇ ਐਮਸੀ ਨੇ ਸਾਨੂੰ ਪੈਸੇ ਵੀ ਦੇ ਦਿੱਤੇ ਉਹਦੇ ਫੰਡ ਦੇ, ਤੇ ਅਸੀਂ ਹੁਣ ਸੁਪਰ ਸਕਸ਼ਨ ਲਾ ਕੇ ਸਾਡੀ ਕੱਲ੍ਹ ਕਚਹਿਰੀ ਵਾਲੇ ਚੌਂਕ ਤੋਂ ਕੰਮ ਕੱਲ੍ਹ ਰਾਤੀ ਕੰਮ ਸ਼ੁਰੂ ਹੋ ਗਿਆ। ਉਹ 3 ਮਹੀਨੇ ਟਾਈਮ ਹੈ, 3 ਮਹੀਨੇ 'ਚ ਅਸੀਂ ਪੂਰੇ ਮੇਨ ਸੀਵਰ ਦੀ ਸਫਾਈ ਕਰਤਾ।
ਸਰ, ਜਿਹੜੀ ਬਰਨਾਲੇ ਦੀ ਨਾਲੇ ਦੀ ਸਫਾਈ ਹੈ, ਉਹ ਕਿੰਨੀ ਦੇਰ ਬਾਅਦ ਹੁੰਦੀ ਹੈ?
ਨਾਲੇ ਦੀ ਸਫਾਈ ਕਮੇਟੀ ਕਰਦੀ ਹੈ, ਨਾਲੇ ਦੀ ਸਫਾਈ ਸਾਡੇ ਕੋਲ ਨਹੀਂ।